ਉਹ ਚਲੋ ਸਾਡੀ ਸੁਣਵਾਈ ਨਹੀਂ ਹੋਣੀ, ਸਾਡੀ ਪੱਗ ਨੂੰ ਹੱਥ ਪਾ ਲੈਣਾ ਤੇ ਦੱਸੋ ਹੀ ਕਰਨਾ ਕੀ।
ਬੋਨੀ ਜੀ, ਜੇ ਦੇਖਿਆ ਜਾਵੇ ਤਾਂ ਇਹ ਪੂਰੇ ਮਾਮਲੇ ਡਰੱਗ ਦੇ ਬਹੁਤ ਲੰਮੇ ਸਮੇਂ ਤੋਂ ਪੰਜਾਬ ਦੇ ਵਿੱਚ ਚੱਲ ਰਹੇ ਆ।
ਉਹਨਾਂ
ਕੀ ਲੱਗਦਾ ਕਿ ਪੋਲੀਟੀਕਲ ਵੰਡੈਟ ਹੈ ਕਿ ਸਿਆਸਤ ਹੋ ਰਹੀ ਹੈ ਤੇ ਸਿਆਸਤ ਦੇ ਮੱਦੇਨਜ਼ਰ ਜਿਹੜੀ ਹੁਣ ਇੱਕ ਜਿਹੜੀ ਚਾਰਾਜੋਈ ਸਿੱਟ ਕਰ ਰਹੀ ਹੈ, ਲੱਗਦਾ ਕਿ ਸਿੱਟ ਇਸ ਮਾਮਲੇ ਦੇ ਵਿੱਚ ਕੁਝ ਕੱਢੇਗੀ?
ਘੁੰਮ ਜੋ ਯਾਰ, ਐ ਨੂੰ ਕਰਵਾ ਲਓ ਮਾਈਕ ਇੱਧਰ, ਗੁੱਛਾ ਬਣਾ ਰੱਖਿਆ ਕਹੀਂ ਇਹਨੂੰ, ਹਾਂ ਇਹਨੂੰ ਕਰ ਲਓ। ਹਾਂ,
ਮੈਂ ਮੈਂ ਉਸ ਸੱਚੇ ਪਾਤਸ਼ਾਹ ਧੰਨਵਾਦ ਕਰਦਾ ਉਸ ਮਾਲਕ ਦਾ।
ਜਿਹੜਾ ਧਿਆਨ ਹੈ
ਸਰਦਾਰ ਬਾਦਲ ਚ ਵੇਲੇ ਵੀ ਸ਼੍ਰੋਮਣੀ ਅਕਾਲੀ ਦਲ ਵੀ ਸਿੱਟ ਬਣੀ, ਕਾਂਗਰਸ ਦੀ ਸਰਕਾਰ 'ਚ ਵੀ ਸਿੱਟ ਬਣੀ ਤੇ ਹੁਣ ਵੀ ਬਣੀ ਆ।
ਉਹਨੂੰ ਉਹਨੂੰ ਫੜਾ ਦੇ ਯਾਰ, ਸਪੇਸ ਖਤਮ ਹੋ ਗਈ ਤੇਰੀ।
ਪਰ ਮੈਂ ਪਰਮਾਤਮਾ ਦੇ ਘਰ 'ਚ ਦੇਰ ਜ਼ਰੂਰ ਆ, ਅੰਧੇਰ ਨਹੀਂ ਆ। ਕਿਸੇ ਨੇ ਕਿਹੜਾ ਦੋਸ਼ੀ ਆ, ਕਿਹੜਾ ਜ਼ਮਾਨਤ ਤੇ ਆ, ਉਹਨੂੰ ਅੱਜ ਤੱਕ ਕਿਸੇ ਸਿੱਟ ਨੇ ਪੁੱਛਗਿੱਛ ਹੀ ਨਾ ਕੀਤੀ ਹੋਵੇ। ਕਈ ਮਾਵਾਂ ਦੇ ਪੁੱਤ ਰੁਲ ਗਏ, ਕਈਆਂ ਕਈਆਂ ਮੇਰੇ ਤੇ ਤੋਹਮਤ ਬਾਈ ਲਾਉਂਦੇ ਸਿਕਿਉਰਟੀਆਂ ਦੀ। ਸਿਕਿਉਰਿਟੀ ਕਿੱਥੇ ਮਾਝੇ ਦੀ ਧਰਤੀ ਨਾ ਜਿਹੜੀ ਮਾਝੇ ਦੀ, ਉੱਥੇ ਸਿਕਿਉਰਿਟੀ ਨਹੀਂ ਲੋੜ, ਉੱਥੇ ਤੇ ਆਸ਼ੀਰਵਾਦ ਤੇ ਰਹਿਮਤਾਂ ਵੱਡਿਆਂ ਦੀ ਲੋੜ ਆ।
ਅਵਲਾ ਬੋਨੀ ਸਾਹਿਬ, ਇੱਕ ਮਾਈਨਿੰਗ ਦਾ ਮਾਮਲਾ ਵੀ ਇੱਕ ਨਾਲ ਜੁੜਿਆ ਹੋਇਆ ਸੀ ਕਾਫੀ ਲੰਮੇ ਸਮੇਂ ਤੋਂ, ਜਦੋਂ ਸਰਹੱਦੀ ਬਾਰਡਰ ਏਰੀਆ ਦੇ ਉੱਤੇ ਮਾਈਨਿੰਗ ਨੂੰ ਲੈ ਕੇ ਵੀ ਇਸ ਮਾਮਲੇ ਨੂੰ ਪੂਰੀ ਤਰ੍ਹਾਂ ਜੋੜਿਆ ਗਿਆ ਮਜੀਠੀਆ ਸਾਹਿਬ ਨਾਲ। ਲੱਗਦਾ ਕਿ ਉਸ ਮਾਈਨਿੰਗ ਦੇ ਮਾਮਲੇ ਦੇ ਵਿੱਚ
ਅੱਜ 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 ਦੇ ਤਰੀਕ 'ਚ ਇਹ ਜਿਹੜਾ ਮਾਈਨਿੰਗ ਹੈ ਨਾ ਮਾਈਨਿੰਗ, ਮੈਂ ਤੇ ਅੱਗੇ ਵੀ ਸਿੱਟ ਨੇ ਵੀ ਕਈ ਉਹਨਾਂ ਨੇ ਸਵਾਲ ਕੀਤੇ, ਜਵਾਬ ਦਿੱਤੇ ਆ।
ਜੀ ਜੀ ਜੀ
ਮਾਈਨਿੰਗ ਕੋਈ ਸਰਕਾਰ ਆਵੇ ਕੋਈ ਜਾਵੇ, ਉਹੀ ਜਿਹੜੇ ਬਸ਼ਿੰਦੇ ਆ, ਉਹ ਜਿਹੜੇ ਕਾਰ ਮਾਫੀਆ ਉਹੀ ਕਰਦੇ ਪਏ ਆ।
ਜੀ
ਜਿਹੜੇ ਪੁਰਾਣੇ ਆ, ਸਰਕਾਰਾਂ ਬਦਲਦੀਆਂ, ਮਾਫੀਆ ਪੁਰਾਣੇ ਹੀ ਕਰੀ ਜਾਂਦੇ ਪਏ ਆ।
ਅਜਨਾਲਾ ਸਾਹਿਬ, ਤੁਹਾਡੇ ਨਾਲ ਕਿੰਨੇ ਹੋਰ ਨਾਲ ਆਏ ਨੇ, ਕਿੰਨਾਂ ਨਾਲ ਪੁੱਛ ਹੋਣਗੇ ਨਾਲ?
ਮੇਰੇ ਨਾਲ ਮੇਰੇ ਨਾਲ ਮੇਰੇ ਵੱਡੇ ਭਰਾ ਸਾਡੇ ਜ਼ਿਲ੍ਹੇ ਦੇ ਪ੍ਰਧਾਨ ਸਾਹਿਬ ਮਨਜੀਤ ਸਿੰਘ ਮੰਨਾ ਜੀ, ਸਾਬਕਾ ਵਿਧਾਇਕ ਨੇ, ਸਾਬਕਾ ਸੀ ਪੀ ਐਸ ਨੇ, ਸਾਡੇ ਆਪਣੇ ਤਰਨਤਾਰਨ ਜ਼ਿਲ੍ਹੇ ਦੇ ਪ੍ਰਧਾਨ ਸਰ ਹਰਜੀਤ ਸਿੰਘ ਮੀਆਂਵਿੰਡ ਜੀ, ਆ ਸਾਡੇ ਗੌਰ ਸਾਹਿਬ ਜਨਰਲ ਸੈਕਟਰੀ ਨੇ ਓ ਬੀ ਸੀ ਮੋਰਚੇ ਦੇ, ਸਾਡੇ ਸਰ ਹਰਦੀਪ ਸਿੰਘ ਜੀ ਗਿੱਲ ਸਾਡੇ ਇਹ ਵੀ ਐਸਸੀ ਮੋਰਚੇ ਦੇ ਜਨਰਲ ਸੈਕਟਰੀ ਨੇ।
ਤੂੰ ਔਲਖ ਜੀ ਨੂੰ ਵੀ ਕੋਈ ਚੋਣ
ਬੋਨੀ ਜੀ ਬੋਨੀ ਬੋਨੀ ਜੀ ਬੋਨੀ ਜੀ ਜੇ ਦੇਖਿਆ ਜਾਵੇ ਤਾਂ ਇਹਦੇ ਪੂਰੇ ਜਿਹੜਾ ਮਾਮਲਾ ਹੈ, ਡਰੱਗ ਦਾ ਮਾਮਲਾ ਹੈ, ਲੱਗਦਾ ਕਿ ਪੰਜਾਬ ਸਰਕਾਰ ਕੁਝ ਕਰਨਾ ਚਾਹੁੰਦੀ ਹੈ ਜਾਂ ਕੇਂਦਰ ਸਰਕਾਰ ਇਹਦੇ ਵਿੱਚ ਕਿੰਨੀ ਕੁ ਇਨਵੋਲਵਮੈਂਟ ਦੇ ਨਾਲ ਸਾਫ਼ ਸਫਾਈ ਕਰਨੀ ਚਾਹੁੰਦੀ ਹੈ?
ਬੋਨੀ ਜੀ, ਪਹਿਲਾਂ
ਕੇਂਦਰ ਸਰਕਾਰ ਨੇ ਕੇਂਦਰ ਸਰਕਾਰ ਨੇ ਮੋਦੀ ਸਾਹਿਬ ਦੀ ਰਹਿਨੁਮਾਈ, ਸਾਡੇ ਉਹਨਾਂ ਦੀ ਰਹਿਨੁਮਾਈ ਦੇ ਹੇਠ, ਅਮਿਤ ਸ਼ਾਹ ਜੀ ਸਾਡੇ ਗ੍ਰਹਿ ਮੰਤਰੀ ਦੀ ਰਹਿਨੁਮਾਈ ਹੇਠ, ਸਾਡੀ ਰਾਸ਼ਟਰ ਪ੍ਰਧਾਨ ਜਿਹੜੇ ਸਾਡੇ ਉਹਨਾਂ ਦੀ ਰਹਿਨੁਮਾਈ ਹੇਠ ਮਨ ਬਣਾਇਆ ਨਸ਼ਾ ਜੜੋਂ ਪੰਜਾਬ 'ਚ ਖਤਮ ਕਰਨਾ, ਗੁੰਡਾਗਰਦੀ ਖਤਮ ਕਰਨੀ ਆ। ਇਹਦੇ ਲਈ ਕੋਈ ਵੀ ਕੁਰਬਾਨੀ ਦੇਣੀ ਪਈ ਬੀਜੇਪੀ ਨੂੰ ਤੇ ਮੋਢੇ ਨਾਲ ਮੋਢਾ ਜੋੜ ਕੇ ਅੱਗੇ ਲੱਗ ਕੇ ਜਾਵਾਂਗੇ।
ਬੋਨੀ ਜੀ,
ਠੀਕ ਹੈ ਜੀ।
ਪੰਜਾਬ ਸਰਕਾਰ ਦੀ ਭੂਮਿਕਾ ਨੂੰ ਕਿਸ ਤਰ੍ਹਾਂ ਵੇਖਦੇ ਹੋ?
ਪਹਿਲਾਂ ਹਾਈ ਕੋਰਟ ਨੇ ਤੁਹਾਡੇ ਤੇ ਟਿੱਪਣੀਆਂ ਕੋਈ ਕੀਤੀਆਂ ਸੀਗੀਆਂ ਵੀ ਇਹਨਾਂ ਦੀ ਗਵਾਹੀ ਨਹੀਂ ਮੰਨੀ ਜਾ ਸਕਦੀ, ਫਿਰ ਤੁਸੀਂ ਪਟੀਸ਼ਨ ਵੀ ਪਾਈ ਸੀਗੀ ਤੇ ਉਹ ਪਟੀਸ਼ਨ ਵੀ ਤੁਹਾਡੀ ਰੱਦ ਸੀ।
ਗਵਾਹੀ ਨਹੀਂ ਮੰਨੀ ਜਾ ਸਕਦੀ ਕਦੀ ਕੋਰਟ ਤੇ ਮਨਾ ਕਰਦੀ ਨਹੀਂ ਗਵਾਹੀ ਨੂੰ, ਭਾਵੇਂ ਝੂਠੀ ਕਰੋ ਸੱਚੀ ਕਰੋ, ਤੇ ਸਾਰਿਆਂ ਦੀ ਗਵਾਹੀਆਂ ਲੈਂਦੇ ਆ ਤੇ ਉਹਨਾਂ ਨੇ ਫਿਰ ਜੱਜ ਸਾਹਿਬ ਨੇ ਜੱਜ ਸਾਹਿਬ ਨੇ ਵੇਖਣਾ ਹੁੰਦਾ, ਕੋਈ ਗੱਲ ਹੀ ਨਹੀਂ ਇਹੋ ਜਿਹੀ।
ਹਾਂ, ਪਹਿਲਾਂ ਤੁਹਾਡੀ ਪਹਿਲਾਂ ਜਿਹੜੇ ਗਵਾਹ ਤੁਹਾਡੇ ਹੋਏ ਸੀ।
ਬੋਨੀ ਜੀ ਬੋਨੀ ਜੀ ਜੇ ਦੇਖਿਆ ਜਾਵੇ
ਇਹ ਤੇ ਇਹ ਤੇ ਇਹ ਤੇ ਮੇਰੀ ਗੱਲ ਸੁਣੋ, ਜਿਹੜਾ ਦਾਗ ਪੰਜਾਬ ਦੇ ਨਸ਼ੇ ਦੇ ਡਰੱਗ ਮਾਮਲੇ ਲੱਗਾ ਆ, ਮੈਂ ਦੱਸਣਾ ਚਾਹਾਂਗਾ ਆ ਆ ਜਿਹੜਾ ਨਸ਼ੇ ਦਾ ਆ, ਇਹ ਸਿਰਫ ਭਾਰਤੀ ਜਨਤਾ ਪਾਰਟੀ ਖਤਮ ਕਰ ਸਕਦੀ ਹੈ ਪੰਜਾਬ ਵਾਲਿਓ। ਮੈਂ ਤੁਹਾਡੇ ਮਾਧਿਅਮ ਨਾਲ ਦੱਸਣਾ ਚਾਹਾਂਗਾ, ਇਹ ਨਸ਼ਾ ਪੰਜਾਬ ਹੀ ਮੁਕਾ ਸਕਦਾ ਆ, ਹੋ ਪੰਜਾਬ ਦੇ ਵਿੱਚ ਭਾਜਪਾ ਹੀ ਬਚਾ ਸਕਦੀ ਹੈ ਨਰਿੰਦਰ ਮੋਦੀ ਜੀ ਦੀ ਅਗਵਾਈ 'ਚ। ਇਹ ਗੁੰਡਾਗਰਦੀ, ਇਹ ਬੇਰੁਜ਼ਗਾਰੀ, ਪੰਜਾਬ ਸਾਢੇ ਚਾਰ ਲੱਖ ਕਰੋੜ ਦੇ ਕਰਜ਼ੇ ਥੱਲੇ ਅੱਜ ਦੀ ਤਰੀਕ 'ਚ।
ਲੋਕਾਂ ਨੇ ਅਕਾਲੀ ਵੇਖ ਲਏ, ਲੋਕਾਂ ਨੇ ਆਪਣੇ ਕਾਂਗਰਸੀ ਵੇਖ ਲਈ ਆ, ਲੋਕਾਂ ਨੇ ਮੌਜੂਦਾ ਸਰਕਾਰ ਵੀ ਵੇਖ ਲਈ ਆ। ਮੈਂ ਹਰ ਇੱਕ ਨੂੰ ਪੰਜਾਬੀਆਂ ਨੂੰ ਹੱਥ ਜੋੜ ਕੇ ਬੇਨਤੀ ਕਰਾਂਗਾ ਕਿ ਆਹ ਯੂਪੀ ਲਾਗੇ ਸੂਬਾ ਆ, ਉੱਥੇ ਨਸ਼ੇ, ਗੁੰਡਾਗਰਦੀ ਤੇ ਆਰਥਿਕ ਪੱਖੋਂ ਵੇਖੋ ਕਿੱਥੇ ਚਲ ਗਏ ਆ। ਪੰਜਾਬ ਜਿਹੜਾ ਕਿਤੇ ਫੜਾਂ ਮਾਰਦੇ ਆ, ਵੱਡੇ ਤੀਸ ਖਾਨ ਜਿਹੜੇ ਲੀਡਰ ਬਣੇ ਆ, ਆਪਣੇ ਨੂੰ ਸੋ ਕਾਲਡ ਬਣੇ ਆ, ਉਹ ਮੈਂ ਦੱਸਣਾ ਉਹਨਾਂ ਕੋਲ ਮੈਂ ਦੱਸਣਾ ਚਾਹੁੰਦਾ ਕਿ ਇਹ ਜਿਹੜੇ ਪੰਜਾਬ ਆ ਆਰਥਿਕ ਤੌਰ ਤੇ ਚੌਥੇ ਨੰਬਰ ਤੇ ਹੀ, ਤੇ ਹਰਿਆਣਾ ਜਿਹੜਾ ਨਾਲ ਦਾ ਸੂਬਾ ਉਹ ਵੀ ਸਾਡੇ ਨਾਲ ਖੇਤੀਬਾੜੀ ਸੂਬਾ ਆ, ਉਹ ਅਠਾਰ੍ਹਵੇਂ ਨੰਬਰ ਤੇ ਸੀ। ਅੱਜ ਦੀ ਤਰੀਕ 'ਚ ਆਪਾਂ ਪੰਜਾਬ ਵਾਲੇ ਅਠਾਰ੍ਹਵੇਂ ਦੇ ਤੇ ਇਹ ਚੌਥੇ ਦੇ ਆਏ ਪਏ ਨੇ। ਤੇ
ਬੋਨੀ, ਤੁਹਾਡੇ ਵੱਲੋਂ ਕਿਹਾ ਗਿਆ ਸੀ ਬਿਆਨ ਦਿੱਤੇ ਜਾਂਦੇ ਨੇ ਕਾਫੀ ਵਾਰੀ, ਪਰ ਬਿਆਨ ਉੱਚ ਸਤਰ ਤੇ ਪਹੁੰਚਦੇ ਨਹੀਂ, ਉੱਪਰ ਤੱਕ ਬਿਆਨਾਂ ਦੀ ਸੁਣਵਾਈ ਨਹੀਂ ਕੀਤੀ ਜਾਂਦੀ। ਕੀ ਲੱਗਦਾ ਹੁਣ ਅੱਜ ਦੇ ਜਿਹੜੇ ਬਿਆਨ ਦੇ ਕੇ ਆਏ ਉਹਦੀ ਸੁਣਵਾਈ ਕੀਤੀ ਹੈਗੀ ਅੱਗੇ ਤੱਕ?
ਮੈਨੂੰ ਉਸ ਪੂਰਾ ਵਿਸ਼ਵਾਸ ਹੈ ਉਸ ਸੱਚੇ ਪਾਤਸ਼ਾਹ ਦੇ ਸਾਹਿਬ ਗੁਰੂ ਗ੍ਰੰਥ ਸਾਹਿਬ ਦੇ ਉਸ ਮਾਲਕ ਦੇ ਕਿ ਦੋਸ਼ੀ ਜਿਹੜਾ ਵੀ ਬਣਦਾ ਦੋਸ਼ੀ ਨੂੰ ਸਜ਼ਾ ਜ਼ਰੂਰ ਮਿਲੂ।
ਦੁਬਾਰਾ ਹੁਣ ਕਦੋਂ ਬੁਲਾਇਆ ਗਿਆ?
ਬੋਨੀ ਜੀ, ਇਹ ਜੇਕਰ ਬੋਨੀ ਬੋਨੀ ਜੀ ਸਰ
ਦੁਬਾਰਾ ਵੀ ਬੁਲਾਇਆ ਗਿਆ?
ਹਾਂਜੀ, ਜਦੋਂ ਜਿੱਥੇ ਡਰੱਗ ਦੇ ਮਸਲੇ ਸੱਦਣਗੇ, ਜਿੱਥੇ ਵੀ ਸੱਦਣਗੇ, ਕੋਈ ਵੀ ਸੱਦੇਗਾ, ਦਿਨੇ ਸੱਦੇ ਰਾਤ ਸੱਦੇ, ਤਗੜੇ ਹੋ ਕੇ ਅਸੀਂ
ਦੁਬਾਰਾ ਵੀ ਬੁਲਾਇਆ ਗਿਆ?
ਬੋਨੀ ਜੀ, ਇਸ ਇਸ ਮਾਮਲੇ ਡਰੱ-ਗ ਮਾਮਲੇ ਬੋਨੀ ਜੀ
ਇਹਦਾ ਖਾਤਮਾ ਕਰਾਂਗੇ।
ਠੀਕ ਹੈ ਜੀ,
ਬੋਨੀ ਜੀ ਡਰੱ-ਗ ਮਾਮਲੇ ਦੇ ਵਿੱਚ ਪੰਜਾਬ ਸਰਕਾਰ ਦੀ ਭੂਮਿਕਾ ਨੂੰ ਕਿਸ ਤਰ੍ਹਾਂ ਵੇਖਦੇ ਹੋ ਕਿ ਲੱਗਦਾ ਕਿ ਸਰਕਾਰ ਕੁਝ ਇਸ ਜਿਹੜਾ ਮਾਮਲੇ ਦੇ ਵਿੱਚ ਕੁਝ ਕੱਢਣਾ ਚਾਹੁੰਦੀ ਸਹੀ ਤਰੀਕੇ ਨਾਲ?
ਮੈਂ ਤੇ ਹੁਣੇ ਪਹਿਲਾਂ ਹੀ ਬੋਲ ਛੱਡਿਆ ਕਿ ਤੁਸੀਂ ਸਾਰੇ ਵੇਖ ਲਏ ਆ, ਇਹ ਖਾਤਮਾ ਸਿਰਫ ਭਾਜਪਾ ਹੀ ਕਰ ਸਕਦੀ ਆ, ਕਿਸੇ ਦੇ ਵੱਸ ਦਾ ਰੋਗ ਨਹੀਂ, ਹੋਰ ਇਹ ਕੋਈ ਸਰਕਾਰ ਦੇ ਵੱਸ ਦਾ ਰੋਗ ਨਹੀਂ ਆ, ਇਹ ਸਿਰਫ ਭਾਰਤੀ ਜਨਤਾ ਪਾਰਟੀ ਕਰ ਸਕਦੀ ਆ ਆਪਣੇ ਮੋਦੀ ਸਾਹਿਬ ਦੇ ਰਹਿਨੁਮਾਈ ਹੇਠ।
ਬਸ ਠੀਕ ਹੈ ਜੀ।
ਤਾਂ ਇਹ ਸਨ।